ਭਾਈ ਘਨ੍ਹਈਆ ਜੀ ਵਰਗੀ ਨਜ਼ਰ। ਅਕਸਰ ਮੈਂ ਸੋਚਦਾ ਕਿ ਜੇ ਅੱਜ ਦਾ ਜ਼ਮਾਨਾ ਉਸ ਵੇਲੇ ਹੁੰਦਾ ਤੇ ਜਦੋਂ ਭਾਈ ਘਨ੍ਹਈਆ ਜੀ ਦੁਸ਼ਮਣ ਨੂੰ ਪਾਣੀ ਪਿਆ ਰਹੇ ਸੀ ਨਾ, ਮੁਗਲਾਂ ਨੂੰ, ਕੋਈ ਫੱਟੜ ਹੋਇਆ, ਆਬੇ ਆਬੇ ਜਾਂ ਪਾਣੀ ਪਾਣੀ ਕਹਿੰਦਾ ਤੇ ਭਾਈ ਘਨ੍ਹਈਆ ਜੀ ਜਲ ਛਕਾਉਂਦਾ ਸੀ ਨਾ ਆਪਣੀ ਮਸ਼ਕ ਦੇ ਵਿੱਚੋਂ। ਤੇ ਜੇ ਅੱਜ ਦਾ ਜ਼ਮਾਨਾ ਹੁੰਦਾ ਨਾ, ਭਾਈ ਘਨ੍ਹਈਆ ਜੀ ਦੀਆਂ ਫੋਟੋਆਂ ਖਿੱਚ ਖਿੱਚ ਕੇ ਲੋਕਾਂ ਨੇ ਫੇਸਬੁੱਕ, ਸੋਸ਼ਲ ਮੀਡੀਆ ਭਰ ਦੇਣਾ ਸੀ। ਆਹ ਵੇਖੋ, ਸਿੱਖ ਹੋ ਕੇ ਦੁਸ਼ਮਣ ਨੂੰ ਪਾਣੀ ਪਿਆ ਰਿਹਾ। ਆਹੀ ਕੁਝ ਤੇ ਹੋ ਰਿਹਾ ਅੱਜ ਦੇ ਜ਼ਮਾਨੇ ਵਿੱਚ। ਪਤਾ ਇਤਿਹਾਸ ਬਾਰੇ ਨਹੀਂ, ਪਤਾ ਮਨੁੱਖਤਾ ਬਾਰੇ ਨਹੀਂ। ਮੈਂ ਕਹਿੰਦਾ ਅਸੀਂ ਨਾ ਫੋਟੋ ਕਾਪੀਆਂ ਕਰਾ ਕਰਾ ਕੇ ਆਪਣੇ ਕੋਲ ਸਰਟੀਫਿਕੇਟ ਰੱਖੇ ਹੋਏ ਨੇ ਗੱਦਾਰਾਂ ਤੇ ਬ੍ਰਹਮ ਗਿਆਨੀਆਂ ਦੇ। ਬਸ ਛੋਟੀ ਜਿਹੀ ਕਲਿੱਪ ਵੇਖਦੇ ਆ, ਸਾਈਨ ਕਰਕੇ ਉਸੇ ਵੇਲੇ ਕਮੈਂਟ ਦੇ ਵਿੱਚ ਪਾ ਦਿੰਦੇ ਆ, ਲਓ ਜੀ ਆਹ ਗੱਦਾਰ ਹੈ ਤੇ ਆਹ ਕੌਮ ਦਾ ਹਮਾਇਤੀ ਬੰਦਾ ਹੈ। ਕੋਈ ਪਿਛੋਕੜ ਪਤਾ ਨਹੀਂ, ਕੋਈ ਉਹਦੀ ਕਾਰਜਕਾਰੀ ਦਾ ਪਤਾ ਨਹੀਂ।